ਦੇਖਾਂ ਲੱਗਦੀ ਹੈ ਵੀ ਰਾਣੀ ਆ ਰਹੀ। ਜੱਗੇ।
ਆਜੋ ਚਾਚੀ ਜੀ, ਬੈਠ ਜਾਓ।
ਰਾਣੀ ਬੈਠੀ ਮੇਰੀ ਧੀ ਆਈ ਹੈ।
ਹਾਂ ਚਾਚੀ ਜੀ।
ਹੋਰ ਰਾਣੀ ਠੀਕ ਆ ਪੁੱਤ?
ਹਾਂ ਚਾਚੀ ਜੀ, ਵਧੀਆ।
ਤੇ ਹੋਰ ਕਿਵੇਂ ਤੇਰੀ ਪੜ੍ਹਾਈ ਪੜੂਈ ਚੱਲਦੀ ਹੈ ਪੁੱਤ?
ਵਧੀਆ ਚੱਲਦੀ ਜੀ, ਤੁਸੀਂ ਦੱਸੋ?
ਬੱਚੇ ਠੀਕ ਆ ਪੁੱਤ?
ਹਾਂਜੀ ਵਧੀਆ ਬੱਚੇ।
ਚੱਲ ਵਧੀਆ। ਤੇ ਬੱਚਿਆਂ ਨੇ ਕਰਤੀ ਤਿਆਰੀ ਬਾਹਰ ਜਾਣ ਦੀ ਪੁੱਤ?
ਹਾਂਜੀ ਦੀਦੀ, ਕਰੀ ਜਾਂਦੇ ਹੈਗੇ।
ਕਰੀ ਜਾਂਦੇ ਆ।
ਹਾਂ।
ਗਈ ਸੀਗੀ ਸਾਡੇ ਘਰੇ ਉੱਥੇ ਆਪਣੇ ਮਨੀ ਕੋਲ, ਤੇ ਇੱਕੋ ਮੁੰਡਾ ਸੁੱਖੀ ਹੈਗਾ, ਤੇ ਉਹਨਾਂ ਨੂੰ ਕਹਿੰਦੀ ਮੈਂ ਬਾਹਰ ਤੋਰਨੇ ਹੈਗੇ।
ਅੱਛਾ। ਅੱਛਾ। ਹਾਂ ਵਧੀਆ, ਹੋਸਟਲ 'ਚ ਕਹਿੰਦੇ, ਮਹਿੰਗੇ ਹੋਸਟਲ 'ਚ।
ਵੀ ਰਾਣੀ ਚੱਲ ਹਾਏ ਤਾਂ ਹੈਗੇ ਮਹਿੰਗੇ, ਠੀਕ ਹੈ। ਉਹ ਦੇਖੀ ਤੇਰਾ ਤੇ ਸੁਭਾਅ ਉਹਦਾ ਕਿੰਨਾ ਹਨਾ ਫਰਕ ਆ ਤੁਹਾਡੇ ਸੁਭਾਅ ਦਾ। ਰਾਣੀ ਤੇਰਾ ਸੁਭਾਅ ਇੰਨਾ ਵਧੀਆ ਹੈਗਾ, ਤੂੰ ਤਾਂ ਜਦੋਂ ਉਹ ਗੱਲ ਕਹਿੰਦੇ ਹੁੰਦੇ ਆ ਕਿ ਮਰੇ ਮਾਂ ਜੀਵੇ ਮਾਸੀ, ਤੇਰਾ ਤਾਂ ਸੁਭਾਅ ਇੰਨਾ ਹੈਗਾ, ਤੇ ਉਹ ਤਾਂ ਭੱਜ ਭੱਜ ਪੈਂਦੇ ਆ ਪੁੱਤ ਦੀ ਕੋੜ। ਮੈਂ ਤਾਂ ਇੱਕ ਦਿਨ ਦੇਖੇ ਕੁੜੀ ਨੂੰ ਕੁੱਟੀ ਜਾਵੇ ਇੱਥੇ।
ਅੱਛਾ, ਮੈਨੂੰ ਤਾਂ ਕਿਸੇ ਨੇ ਨਹੀਂ ਦੱਸਿਆ ਹੋਰ।
ਨਾ ਮੈਂ ਤਾਂ ਲੰਘੀ ਜਾਂਦੀ ਸੀ ਗਾਹਾਂ ਉਧਰ ਨੂੰ ਉਹਦੇ।
ਤੇ ਨਾਲੇ ਕੁੜੀ ਤੋਂ ਕੀ ਬੁਰਾ ਹੋਇਆ ਵੀ ਉਹ ਕੁੱਟਦੀ ਸੀਗੀ?
ਪਤਾ ਨਹੀਂ ਅੱਗੇ ਮੈਂ ਵੀ ਦੇਖਿਆ, ਮੈਂ ਕਿਹਾ ਹਾਏ ਤਾਂ ਉਹੀ ਗੱਲ ਇੱਕ ਮਾਂ ਦੀ ਆ ਇਹ, ਇੱਕ ਮਾਂ ਦੇ ਪੇਟੋਂ ਜਨਮ ਲਿਆ। ਭੈਣ ਤਾਂ ਤੇਰੀ ਬਸ ਤੁਹਾਡਾ ਮਾੜਾ ਜਿਹਾ ਆਪ ਚ ਰੰਗ ਦੇ ਵੱਟਾ ਦੋਨਾਂ ਦਾ, ਤੇ ਸੁਭਾਅ ਦਾ ਦੇਖ ਲੈ ਕਿੰਨਾ ਫਰਕ ਹੈਗਾ।
ਇੰਨੀ ਚੰਦਰੀ ਆ ਮੇਰੀ ਭੈਣ, ਮੈਨੂੰ ਤਾਂ ਸਮਝ ਤੋਂ ਪਰੇ ਆ ਗੱਲ।
ਹਾਂ ਦੇਖ ਜਮੀ ਚੱਲ ਆਏ ਸੀ ਵੀ ਉਹ ਵੱਡੀ ਸੀ ਤਾਂ ਇੱਥੋਂ ਤਾਂ ਕਰਕੇ ਚੱਲ ਵੀ ਉਹ ਤੋਰਤੀ ਸੀਗੀ ਹਨਾ।
ਤੋਰ ਤਾਂ ਚਲੋ ਐਂ ਬੱਚਿਆਂ ਕਰਕੇ ਸੀ ਵੀ ਆਪਦੀ ਭੈਣ ਦੇ ਬੱਚੇ ਸੀਗੇ ਹਨਾ, ਵੀ ਚਲ ਕੋਈ ਹੋਰ ਆਊਗੀ ਤਾਂ ਫਰਕ ਪੈ ਜਾਂਦਾ ਹੁੰਦਾ।
ਫਰਕ ਪੈ ਜਾਂਦਾ ਪੁੱਤ, ਆਪਦਾ ਤਾਂ ਆਪਦੇ ਹੁੰਦਾ ਫਿਰ।
ਪਰ ਭੈਣ ਨੇ ਤਾਂ ਸ਼ਰਮ ਹੀ ਨਹੀਂ ਮੰਨਦੀ ਇਸ ਗੱਲ ਦੀ ਬਿਲਕੁਲ ਵੀ।
ਹਾਂ ਕਹਿੰਦੇ ਆਪਦਾ ਤਾਂ ਕਿ ਮਾਰੂਗਾ ਸਾਹਮਣੇ ਛਿੱਟੂਗਾ। ਹੁਣ ਤਾਂ ਸੌ ਸ਼ਰਮ ਹੁੰਦੀ ਆ ਮਾਸੀ ਨੂੰ ਤਾਂ, ਦੂਜੀ ਨੂੰ ਭਾਈ ਕੀ ਸ਼ਰਮ ਹੈ।
ਭੈਣ ਨੂੰ ਤਾਂ ਸ਼ਰਮ ਹੀ ਨਹੀਂ ਨਾਲੇ। ਮੈਨੂੰ ਗੁੱਸਾ ਆਉਂਦਾ ਉਹਦੀ ਇਸ ਗੱਲ ਤੇ ਵੀ ਕਿਉਂ ਮਾਰਦੀ ਸੀ ਉਹ ਬੱਚਿਆਂ ਦੇ।
ਫਿਰ ਇਹ ਤਾਂ ਇਹਦੇ ਵਾਸਤੇ ਹਾਂ ਇਹ ਤਾਂ ਬਹੁਤ ਗਲਤ ਆ ਇਹਦੇ ਵਾਸਤੇ ਗੱਲ ਹਨਾ।
ਮੈਂ ਤਾਂ ਇੰਨੀ ਖੁਸ਼ੀ ਮਨਾਈ ਜਾਂਦੀ ਸੀ, ਮੈਂ ਕਿਹਾ ਚਲ ਹੋਸਟਲ ਚੱਲ ਜਾਣਗੇ, ਉਹਨੇ ਜ਼ਿੰਦਗੀ ਬਣ ਜੂਗੀ।
ਤੇ ਤੂੰ ਮੈਨੂੰ ਇੱਕ ਐਂ ਦੱਸ, ਤੂੰ ਮਾੜਾ ਮੋਟਾ ਜੱਗੇ ਨੂੰ ਕਹਿ ਕੇ ਕੋਈ ਪੱਖਾ ਪੁੱਖਾ ਮੰਗਾ ਲਾਗਾ।
ਕਿਹੜਾ ਹੁਣ ਭਾਜੀ ਤਾਂ ਰੱਜੇ ਰਹਿੰਦੇ ਆ, ਕਿਹੜਾ ਉਹਨਾਂ ਨੇ ਪੱਖਾ ਲਵਾਉਣਾ ਹੈਗਾ।
ਉਹਨੂੰ ਹੀ ਪੀਂਦਾ ਹੈਗਾ।
ਹਾਂ, ਡੱਕੇ ਹੀ ਰਹਿੰਦੇ ਆ ਬਸ, ਤੁਹਾਨੂੰ ਪਤਾ ਹੀ ਹੈ।
ਉਹ ਤਾਂ ਨਾ ਥੋੜਾ ਜਿਹਾ ਮੈਨੂੰ ਆਇਆ ਦਾ ਕੁਛ ਤਾਂ ਭਾਈ ਦਿਲ ਤੇ ਗੱਲ ਜੀ ਲਾ ਜਾਂਦਾ ਹਨਾ, ਜਦੋਂ ਕੋਈ ਬੱਸ ਦਾ ਘਰ ਉੱਜੜ ਜੇ, ਭਾਵੇਂ ਆ ਹੀ ਗਈ ਥਾਂ ਤੇ, ਪਰ ਉਹੋ ਜਿਹੀ ਗੱਲ ਤਾਂ ਨਹੀਂ ਹਾਂ, ਤੇ ਪਰ ਉਹੋ ਜਿਹੀ ਗੱਲ ਨਹੀਂ ਨਾ ਰਲਦੀ, ਸੰਨ ਨਹੀਂ ਮਿਲਦੇ ਹਨਾ।
ਨਹੀਂ ਫਿਰ ਐਂ ਨਾ ਭੈਣ ਥੋੜਾ ਜਿਹਾ ਕਲੇਸ਼ ਵੀ ਕਰ ਲੈਂਦੀ ਸੀ ਫਿਰ ਉਹ ਐਂ ਕਰ। ਉਹੋ ਜਿਹੀ ਗੱਲ ਤਾਂ ਕਿੱਥੇ ਬਣਦੀ ਹੈ ਚਾਚੀ, ਜਿਹੜੀ ਭੈਣ ਨਾਲ ਗੱਲ ਆ ਉਹ ਫਿਰ ਆਹ ਵੱਡੀ ਭੈਣ ਨਾਲ ਕਿੱਥੋਂ ਹੁੰਦੀ ਹੈ ਹਨਾ।
ਹਾਂ ਕਿੱਥੋਂ ਆ, ਹਾਂ। ਤੇ ਨਾਲੇ ਦੇਖੀ ਊਂ ਤਾਂ ਰਾਣੀ ਇੱਕ ਗੱਲ ਤੈਨੂੰ ਮੈਂ ਕਹਿੰਦੀ ਸੀ, ਕਹਿੰਦੇ ਕਿ ਜੇ ਸਾਲੀ ਆਈ ਹੋਵੇ, ਸਾਲੀ ਦੇ ਨਾਮ ਤੱਕ ਰਿਸ ਵੀ ਕੱਤ ਜਾਂਦਾ। ਤੇ ਜੇ ਤੂੰ ਜੱਗੇ ਨੂੰ ਕਹਿ ਦੇ, ਮੈਂ ਤਾਂ ਜੱਗੇ ਨੂੰ ਕਹਿ ਤੈਨੂੰ ਏਸੀ ਲਵਾ ਦੇ।
ਸਾਡਾ ਰਿਸ਼ਤਾ ਲੇਟਿਆ ਰਹਿੰਦਾ, ਕਿਹੜੇ ਏਸੀਆਂ ਵਾਲਾ ਉਹ।
ਮੈਂ ਦੇਖੂੰ ਕਹਿ ਕੇ ਵੀ ਕਹੇ ਲੱਗਦਾ ਕਿ ਨਾ ਲੱਗਦਾ।
ਉਹ ਪੱਖੀ ਲਿਆ ਦੇ ਬਹੁਤ ਹੈ।
ਨਹੀਂ ਇਹ ਕਿਹੜੀ ਗੱਲ ਕਰਦੀ ਆਂ ਤੂੰ, ਐਡਾ ਮਾੜਾ ਵੀ ਨਹੀਂ ਹੈਗਾ ਜੱਗਾ।
ਉਹ ਤੋਂ ਭਾਲਦੀ ਐ ਏਸੀ, ਆਪ ਤਾਂ ਉਹ ਮੱਝ ਵਰਗਾ ਹੋਇਆ ਪਿਆ, ਸਾਨੂੰ ਏਸੀ ਕੀ ਲਵਾ ਦੂਗਾ।
ਹੁਣ ਤੈਨੂੰ ਮੈਂ ਕਹਿੰਦੀ ਸੀਗੀ, ਫਿਰ ਉਹ ਬਲੂਰਾਂ ਤੋਰਨ ਦਾ ਥੋੜਾ ਜਿਗਰਾ ਪੈ ਜਾਊਗਾ।
ਨਹੀਂ ਨਹੀਂ, ਮੈਂ ਨਹੀਂ ਜਾਣ ਦਿੰਦੀ ਚਾਚੀ, ਉਹਨਾਂ ਦਾ ਹੈ ਕੌਣ ਵਿਚਾਰਿਆਂ ਦਾ ਉੱਥੇ।
ਇਹ ਤਾਂ ਹੁਣ ਤੂੰ ਹੀ ਸਾਂਭਤੀ ਇਹ ਮੌਕਾ ਫਿਰ।
ਨਾਲੇ ਉਹਨਾਂ ਨੂੰ ਕਿਹਨੇ ਲਾਡ ਕਰਨਾ ਹਨਾ, ਭੋਰਾ ਭੋਰਾ ਤਾਂ ਹੈਗੀ ਆ, ਪਹਿਲਾਂ ਛੋਟੇ ਛੋਟਿਆਂ ਦੀ ਮਾਂ ਮੁੱਕ ਗਈ। ਤੇ ਨਾਲੇ ਤੇ ਚਾਚੀ ਤੁਹਾਨੂੰ ਵੀ ਆਪ ਦਾ ਦੇਖਣਾ ਚਾਹੀਦਾ ਵੀ ਇਹ ਗੱਲਾਂ ਕਰਨ ਵਾਲੀਆਂ ਨਹੀਂ ਹੁੰਦੀਆਂ।
ਰਾਣੀ ਤੂੰ ਇਹ ਗੱਲ ਤਾਂ ਮੈਨੂੰ ਕਹਿ ਤੀ, ਦੇਖ ਅਸੀਂ ਤਾਂ ਤੁਹਾਡੇ ਘਰੇ ਆਏ ਨਹੀਂ, ਸਾਡੇ ਘਰੇ ਆਪ ਦੀ ਆਪ ਗਈ ਸੀ, ਉਹ ਪੁੱਛਣ ਲੱਗ ਗਈ। ਚੱਲ ਭਾਈ ਮੈਂ ਕਹਿ ਤਾ ਮਨੀ ਨੂੰ, ਸਾਨੂੰ ਕੀ ਪਤਾ ਸੀ। ਦੇਖ ਤੂੰ ਤੇਰੀ ਭੈਣ ਬੈਠੀ ਐ, ਉਹਦੇ ਮਾਰ ਢਿੱਡ 'ਚ ਟੱਕਰ, ਗੁੱਤਨੀ ਨੂੰ ਦੇ ਲਾ ਗੇੜਾ ਹੈ। ਤੂੰ ਤਾਂ ਫਿਰ ਗੁੱਸੇ ਵਾਲੀ ਗੱਲ ਆਪ ਹੀ ਕਰਦੀ ਐ, ਤੂੰ ਤਾਂ ਮੇਰਾ ਬਲੱਡ ਵਧਾਤਾ ਬੈਠੀ ਬੈਠੀ ਦਾ।
ਮੈਂ ਕਰਦੀ ਆ ਭੈਣ ਨਾਲ ਗੱਲ। ਭੈਣੇ, ਬਾਲੀ ਇਹ ਹੰਕਾਰੀ ਹੈਗੀ। ਦੱਸ ਤੇਰੇ ਕੀ ਜਵਾਕ ਚੁੰਡੀਆਂ ਵੜਦੇ ਹੈਗੇ ਆ। ਕਿੱਧਰ ਭੱਗ ਗਈ?
ਆ ਲੈ, ਆ ਲੈ ਪਾਣੀ ਪੀ ਲੈ। ਕੀ ਹੋ ਗਿਆ?
ਪਾਣੀ ਰੱਖ ਸਾਈਡ ਤੇ।
ਆ ਕੀ ਕਰਦੀ ਆ ਤੂੰ?
ਲੈ ਮੈਂ ਤਾਂ ਜਾਣੀ ਆ, ਤੁਸੀਂ ਤਾਂ ਮੈਨੂੰ ਤਾਂ ਵਿੱਚੋਂ ਹੀ ਖਿੱਚੀ ਫਿਰਦੇ ਹੋ, ਫਿਰ ਥਾਣੇ ਚ ਕਿਹੜੀ ਸੌਂਗ ਲੈ ਨਿਮੇੜੋ ਆਪਦਾ ਆਪ ਹੀ।
ਕਰਦੀ ਵਾਲੀ ਗੱਲ ਨਹੀਂ ਹੈਗੀ। ਨਹੀਂ ਚਾਚੀ ਖੜ ਜਾ, ਅੱਧੀ ਅੱਖ ਤਾਂ
ਹਾਂ
ਹੁਣ ਖੜ ਜਾ, ਹੁਣ
ਤੁਹਾਡੀ ਲਾਈ ਹੋਈ ਐ।
ਨਾ, ਮੈਂ ਨਹੀਂ ਖੜਦੀ।
ਗੱਲ ਨੂੰ ਪਤਾ ਲੱਗੇ ਕੀ ਗੱਲ ਕੀ ਹੋਈ ਆ, ਮੈਨੂੰ ਗੱਲ ਦੱਸ ਤੂੰ।
ਤੇਰਾ ਬੱਚਾ ਨੇ ਵਿਗਾੜਿਆ ਕੀ ਹੈ ਪਹਿਲਾਂ ਮੈਨੂੰ ਇਹ ਦੱਸ ਦੇ ਦੀਦੀ।
ਕੁਛ ਵੀ ਨਹੀਂ।
ਕਿੰਨੇ ਲੱਛਣ ਕਰਕੇ ਨਿਕਲੀ ਸੀਗੀ, ਮੈਂ ਫੇਰ ਵੀ ਸੋਚਿਆ ਵੀ ਚੱਲ ਕੋਈ ਗੱਲ ਨਹੀਂ, ਇੱਕ ਵਾਰੀ ਇਨਸਾਨ ਗਲਤੀ ਕਰਦਾ, ਦੂਜੀ ਵਾਰ ਨਹੀਂ ਕਰਨੀ।
ਤੈਨੂੰ ਕੀ ਕਹਿ ਕੇ ਗਈ ਆ, ਮੈਨੂੰ ਐਂ ਤਾਂ ਦੱਸ ਦੇ।
ਕਿਉਂ ਬੱਚਿਆਂ ਨੂੰ ਕੱਢਦੀ ਹੈਗੀ? ਕੀ ਬੁਰਾ ਹੋ ਗਿਆ ਬੱਚਿਆਂ ਤੋਂ?
ਕੌਣ ਕੱਢੀ ਜਾਂਦਾ, ਕਿੱਥੇ ਕੱਢਦੀ ਆ, ਮੈਂ ਐਂ ਦੱਸ ਪਹਿਲਾਂ ਮੈਨੂੰ।
ਤੂੰ ਗੱਪ ਮਾਰੀ ਨਹੀਂ। ਹੋਸਟਲ ਹੋਸਟਲ ਕਿਹੜੇ ਹੋਸਟਲ ਹੋਈ? ਤੂੰ ਚਾਹੁੰਦੀ ਹੈ ਵੀ ਮੈਂ ਖੁੱਲੀ ਫਿਰਾਂ ਇੱਥੇ?
ਤੂੰ ਸਮਝ, ਜ਼ਬਾਨ ਨਾਲ ਲੜਾ, ਠੀਕ ਆ ਮੇਰੇ ਨਾਲ? ਅਸੀਂ ਵੱਡੇ ਹੁੰਨੇ, ਅਸੀਂ ਕੁਛ ਵੀ ਕਰ ਸਕਦੇ ਆ।
ਵੱਡੀਆਂ ਤਾਂ ਮੇਰੇ ਸਿਰ ਤੇ ਥੋੜੀ ਨੱਚੇਂਗੀ। ਨਾਲੇ ਤੂੰ ਗੁੜੀਆਂ ਨੂੰ ਕੁੱਟਿਆ ਉਸ ਦਿਨ, ਕਿਉਂ ਵਿਗਾੜਿਆ ਤੇਰਾ ਕੁਛ?
ਕੌਣ ਕਹਿੰਦਾ ਕੁੜੀ ਨੂੰ ਕੁੱਟਿਆ? ਮੇਰੇ ਮੂੰਹ ਤੇ ਕਰਾ।
ਮੈਨੂੰ ਚਾਚੀ ਦੱਸ ਕੇ ਗਈ ਹੈਗੀ।
ਉਹਨਾਂ ਦੇ ਮਗਰ ਨਾ ਲੱਗ, ਉਹੀ ਨੇ ਜਿੰਨੇ ਹੈਗੇ ਨੇ ਮੱਚਦੀ ਅੱਗ 'ਚ ਫੂਸ ਪਾਉਣ ਵਾਲੇ।
ਆ ਤੇਰੀ ਕਰਤੂਤ ਨਾਲ ਤਾਂ ਭਾਜੀ ਸ਼ਰਾਬ ਪੀਣ ਲੱਗੇ।
ਮੈਂ ਨਹੀਂ ਕਿਹਾ ਸੀ ਵੀ ਸ਼ਰਾਬ ਪੀਵੋ, ਉਲਟਾ ਉਹਨਾਂ ਨੇ ਮੇਰੇ ਤੇ ਤੁਹਮਤ ਲਾਈ ਹੈ ਸਰਪੰਚ ਬਾਰੇ।
ਆ ਤੇਰੇ ਘਟੀਆ ਲੱਛਣਾਂ ਕਰਕੇ ਤਾਂ ਸਾਡਾ ਘਰ ਖਰਾਬ ਹੋਈ ਜਾਂਦਾਗਾ।
ਮੈਂ ਘਰ ਨੂੰ ਕੀ ਖਰਾਬ ਕਰਤਾ? ਤੂੰ ਮੇਰੀ ਭੈਣ ਹੋ ਗਈ, ਅੱਜ ਮੈਨੂੰ ਤਾਨੇ ਮਾਰਦੀ ਐ।
ਮੈਨੂੰ ਆਪਦੀ ਗੰਦੀ ਜ਼ਬਾਨ ਆਪਦੀ ਭੈਣ ਨਾ ਕਹਿ।
ਮੈਂ ਤਾਂ ਤੂੰ ਬੋਲਦੀ ਚੰਗੀ ਲੱਗਦੀ ਐ ਤੂੰ ਗੰਦੀ ਜ਼ਬਾਨ।
ਭੈਣੇ, ਥੱਪੜ ਮਾਰ ਕੇ ਚੰਗਾ ਨਹੀਂ ਕੀਤਾ ਮੇਰੇ। ਮੈਂ ਅੱਜ ਤੱਕ ਮੰਮੀ ਪਾਪਾ ਤੋਂ ਛਿੱਤਰ ਨਹੀਂ ਸੀ ਖਾਧੇ ਜਿਹੜਾ ਤੂੰ ਮੇਰੇ ਥਾਪੜਾ ਮਾਰਿਆ।
ਖਬਰਦਾਰ ਹੋ ਜੀ, ਤੂੰ ਨਿਕਲ ਜਾ ਇੱਥੋਂ ਮੇਰੇ ਘਰੋਂ ਤੂੰ ਵੀ।
ਨਿਕਲ ਜਾਨੀ ਆ, ਪਰ ਇੱਕ ਗੱਲ ਯਾਦ ਰੱਖੀ, ਕਹਿੰਦੇ ਮਰੇ ਮਾਂ ਜੀਵੇ ਮਾਸੀ। ਤੇਰੇ ਤੋਂ ਤਾਂ ਬੱਚੇ ਨਹੀਂ ਪਲੇ, ਪਰ ਤੈਨੂੰ ਮੈਂ ਬੱਚੇ ਪਾਲ ਕੇ ਦਿਖਾਉਂਗੀ।
ਤੂੰ ਜਾ ਦਫੇ ਹੋਏ ਤੇ ਤੂੰ ਨਾਲੇ ਦੇ ਬੱਚੇ ਨਿਕਲ ਜਾ ਇੱਥੋਂ ਲੈ ਕੇ ਜਾ, ਜਾ ਤੂੰ ਵੱਡੀ ਆਈ।
ਜਾਨੀਆਂ ਜਾਨੀਆਂ, ਮੈਨੂੰ ਵੀ ਸ਼ੌਂਕ ਨਹੀਂ ਤੇਰੇ ਮੂੰਹ ਲੱਗਣ ਦਾ।
ਉਹਦੀ ਜਾਣੀ ਜਾਣੀ ਉਹਨਾਂ ਦੇ ਘਰੇ, ਉਸੇ ਦਾ ਵੀ ਜਾਣਾ ਪੈਣਾ, ਉਹੀ ਕਰੂ ਕੋਈ ਹੱਲ। ਉਹਨੂੰ ਕਹਿੰਦੇ ਆ, ਪੁੱਛ ਕੇ ਦੱਸੂਗਾ।
ਲੈ ਪਰੇ ਵਧੀਆ ਹੋ ਗਿਆ, ਹੁਣ ਮੇਰੀ ਟੈਨਸ਼ਨ ਫਰੀ ਆ, ਹੁਣ ਮੈਂ ਇਕੱਲੀ ਬੈਠੀ ਆ। ਨਹੀਂ ਜਵਾਕ ਜੇ ਸਾਰਾ ਦਿਨ ਮੇਰਾ ਦਿਮਾਗ ਖਾਂਦੇ ਰਹਿੰਦੇ ਸੀ, ਹੁਣ ਪਰੇ ਫਾਹਾ ਵੱਢਿਆ ਗਿਆ।
ਪੰਮੀ ਕੁੜਾ ਪੰਮੀ,
ਹਾਂ ਚਾਚੀ ਆ ਜਾ, ਕਿੱਧਰ ਫਿਰਦੀ ਆ?
ਇਹ ਕਿੱਧਰ ਕੀ ਫਿਰਦੀ ਆ?
ਬਹਿ ਜਾ।
ਬੈਠੀ ਅੱਜ ਨਾ ਮੇਰਾ ਜੀ ਜਾਣ ਲੱਗਿਆ।
ਅੱਛਾ।
ਹੋਰ ਉਹ ਤਾਂ ਸੁੱਖ ਨਾਲ ਘਰੇ ਪਰਿਵਾਰ ਬਥੇਰਾ ਹੈਗਾ।
ਹਾਂ।
ਬਸ ਉਹ ਜੀ ਜਾਣ ਲੱਗੇ, ਮੈਂ ਪੰਮੀ ਕੋਲ ਜਾ ਕੇ ਆਉਣੀ ਐ।
ਚੱਲ ਵਧੀਆ ਕੀਤਾ ਚਾਚੀ ਤੂੰ ਆ ਗਈ, ਮੈਂ ਵੀ ਇਕੱਲੀ ਜੀ ਬੈਠੀ ਸੀ।
ਕਿਉਂ ਕੱਲੀ ਜਗਾ ਤੋਂ?
ਉਹੀ ਬਸ ਤੈਨੂੰ ਪਤਾ ਤਾਂ ਹੈਗਾ।
ਕਿਵੇਂ? ਮੈਨੂੰ ਨੀ ਕਿਸੇ ਗੱਲ ਦਾ ਪਤਾ।
ਵਗ ਨਹੀਂ ਗਈ ਮੇਰੀ ਭੈਣ, ਜਵਾਕਾਂ ਨੂੰ ਲੈ ਗਈ ਆਪਦੇ ਨਾਲ।
ਅੱਛਾ, ਭਾਗ ਗਈ।
ਆ ਬਾਗੀ ਪਰ ਦਫੇ ਹੋਣ ਦੇ, ਮੈਂ ਇਹੀ ਜੀ ਭੈਣ ਤੋਂ ਕੀ ਕਰਾਉਣਾ ਜਿਹੜੀ ਕਿਸੇ ਖਾਤਰ ਮੇਰੇ ਨਾਲ ਇੰਨਾ ਕੁਛ ਕਰਕੇ ਗਈ ਹੈ।
ਉਹੀ ਤਾਂ ਗੱਲ ਆ ਫੇਰ ਹਨਾ। ਉਹ ਤਾਂ ਇੱਕ ਗੱਲੋਂ ਤਾਂ ਐ ਹੋਇਆ ਚੰਗੀ ਹੋਈ, ਪਰ ਜਵਾਕ ਵੀ ਕੱਢਤੇ ਹੋਏ ਭਾਗ ਗਈ।
ਹਾਂ, ਮੈਨੂੰ ਬਹੁਤ ਕੁਛ ਬੋਲਦੀ ਸੀ।
ਤੇ ਇੱਕ ਤੂੰ ਗੱਲ ਹੋਰ ਸੁਣੀ ਸੀ ਨਾਲ ਦੇਖੀ, ਮੈਂ ਤਾਂ ਉੱਥੇ ਦੇਖਿਆ ਲਵੇ ਪਿੰਡ ਹੈ ਪੁੱਚੂ ਆ ਲੱਗਦਾ ਆਪਣੇ ਨਾਲ ਸ਼ਹਿਰ ਆ।
ਹਾਂ ਹਾਂ।
ਉਹ ਉੱਥੇ ਕੋਲ ਗੋਲ ਗੱਪੇ ਖਾਈ ਜਾਵੇ ਖੜੀ, ਪਤਾ ਨੀ ਕਿਹਦੇ ਮੁੰਡੇ ਨਾਲ।
ਕਦੋਂ?
ਅੱਜ ਦੇ ਇੱਥੋਂ ਜਵਾਕਾਂ ਨੂੰ ਲੈ ਕੇ ਗਈ ਹੈਗੀ, ਪਰਸੋਂ ਦੀ ਗੱਲ ਹੈ।
ਤਾਂ ਆਪਾਂ ਨੂੰ ਨਹੀਂ ਪਤਾ, ਕੁਛ ਮਰਜ਼ੀ ਕਰੇ, ਆਪਣੇ ਵੱਲੋਂ ਤਾਂ ਉਹ ਮਰ ਮੁੱਕ ਗਈ। ਜਦੋਂ ਕਿਸੇ ਦੇ ਖਾਤਰ, ਬੱਚਿਆਂ ਖਾਤਰ ਮੈਨੂੰ ਛੱਡ ਗਈ ਉਹ ਨਾ, ਮੇਰੀ ਕਿਹੜੀ ਭੈਣ, ਕੁਛ ਨਹੀਂ ਲੱਗਦੀ ਮੇਰੀ। ਮੈਂ ਕੀ ਲੈਣਾ ਸੀ ਜੀ ਭੈਣ ਤੋਂ, ਰੱਜੇ ਤੇ ਆਈ।
ਕੋਈ ਨੀ, ਤੂੰ ਹੁਣ ਭਾਈ ਟੈਨਸ਼ਨ ਨਾ, ਵਧੀਆ ਕੱਲੀ ਰਹੇਂਗੀ, ਐਸ਼ ਨਾਲ ਰਹੇਂਗੀ। ਅੱਗੇ ਸਾਰਾ ਦਿਨ ਕੰਧ ਪਿੱਟਦੀ ਹਾਂ, ਉਹਨਾਂ ਨਾਲ ਮੱਥਾ ਮਾਰਦੀ, ਸਾਰਾ ਦਿਨ ਬੌਈ ਹੋਈ ਰਹਿੰਦੀ ਸੀ। ਹੁਣ ਤਾਂ ਤੇਰੇ ਚਿਹਰੇ ਦਾ ਹੀ ਫਰਕ ਪੈ ਰਿਹਾ ਪਹਿਲਾਂ ਨਾਲੋਂ ਬਹੁਤ।
ਬਹੁਤ ਕੀਤਾ ਚਾਚੀ ਮੈਂ ਉਹਨਾਂ ਦਾ, ਬਹੁਤ ਜ਼ਿਆਦੇ। ਆਪਦੀ ਭੈਣ ਦਾ ਮੈਂ ਸਾਰਿਆਂ ਨਾਲੋਂ ਵੱਧ ਕੀਤਾ ਸੀ ਤੇ ਉਹ ਜਵਾਕਾਂ ਦਾ ਵੀ ਇੰਨਾ ਕਰਿਆ ਸੀ, ਉਹਨਾਂ ਖਾਤਰ ਦੇਖ ਲਾ ਅੱਜ ਮੈਨੂੰ ਠੋਕਰ ਮਾਰੀ ਉਹਨੇ।
ਨਾ ਤਾਂ ਫੇਰ ਵੀ ਨੀ ਤੇਰਾ, ਜਿੰਨਾ ਮਰਜ਼ੀ ਕਰ ਲਾ। ਨਾ ਤਾਂ ਉਹਨੇ ਆਪਦਾ ਹੀ ਕਰਨਾ ਹੈਗਾ ਵੀ ਮੈਂ ਕਰਿਆ, ਮੈਂ ਕਰਿਆ ਹੈ, ਮੈਂ ਬੜੀ ਹੋਈ ਉਹਦੇ ਚ ਤਾਂ।
ਨਾ ਕਰੇ ਕੋਈ ਨਾ ਬਸ ਕਰੀ ਜਾਣ ਦੇ ਚਾਚੀ, ਕਿਵੇਂ ਮਰਜ਼ੀ ਕਰੇ, ਮੈਂ ਉਹ ਤੋਂ ਨਹੀਂ ਕੁਛ ਲੈਣਾ, ਉਹ ਮੈਥੋਂ ਮਰ ਗਈ, ਮੈਂ ਉਹ ਤੋਂ ਮਰ ਗਈ।
ਚਲ ਉਹ ਐ ਹੁੰਦਾ ਹੈ ਵੀ ਨਾ ਹੋਣਾ ਮਾਸ ਦੂਰ ਨਹੀਂ ਹੁੰਦਾ। ਤੁਸੀਂ ਭੈਣਾਂ ਦੇਖ ਇੱਕ ਮਾਂ ਦੇ ਪੇਟੋਂ ਜਾਈਆਂ ਹੈ ਵੀ, ਫਿਰ ਜਦੋਂ ਹੁਣ ਉਹ ਕਰ ਗਈ ਤੇ ਫਿਰ ਉਹੀ ਕਰਨਾ ਪਊ ਉਹਨਾਂ ਦੇ ਮੰਗਦੀ ਉਹ।
ਨਾ ਜਿਵੇਂ ਮਰਜ਼ੀ ਕਰ ਲੈਣ ਦੇ, ਉਹਦੀ ਮਰਜ਼ੀ ਆ, ਬਸ ਆਪਣੀ ਤਾਂ ਨਿਬੜ ਗਈ ਹੁਣ ਉਹਦੇ ਨਾਲ।
ਤੇ ਜੱਗਾ ਹਜੇ ਆਇਆ ਨੀਗਾ?
ਕਿੱਥੇ, ਉੱਥੇ ਹੀ ਮਰਨਾ ਜਾ ਕੇ ਬਹਿ ਗਿਆ, ਅੱਜ 2-3 ਦਿਨ ਹੋ ਗਏ ਗਏ ਨੂੰ।
ਨੀ ਵਾਹ, ਜਿਵੇਂ ਸ਼ਰਮ ਲਾ ਰੱਖੀ ਇਹਨਾਂ ਨੇ ਤਾਂ।
ਸ਼ਰਮ ਕਿਹਾ ਬੜਾ ਕਿਹਾ, ਬਸ ਪੁੱਛਣਾ, ਮੈਂ ਤਾਂ ਨਾ ਤੰਗ ਆਈ ਪਈ ਆਂ ਇਹਨਾਂ ਤੋਂ।
ਉੱਥੇ ਟੱਲ ਨਹੀਂ ਬੈਠਾ ਭੂਆ ਕੋਲੇ?
ਉੱਥੇ ਹੀ ਬੈਠਾ, ਪਤਾ ਨਹੀਂ ਕੀ ਕਰਦਾਗਾ ਉੱਥੇ। ਇੱਥੇ ਉਹਨੂੰ ਮੈਂ ਪੀੜ ਖਾਣ ਤੋਂ ਬੰਦ ਕਰਦੀ ਸੀ, ਹੁਣ ਉੱਥੇ ਡੱਕ ਕੇ ਰਹਿੰਦਾਗਾ।
ਮੈਨੂੰ ਤਾਂ ਹੋਰ ਲੱਗਦਾ ਹੈਗਾ ਉੱਥੇ ਭੂਆ ਨੂੰ ਨੂੰਹਾਂ ਨਹੀਂ ਖਹੀ ਜਾਂਦਾ ਹੋਣਾ ਹੈਗਾ।
ਉੱਥੇ ਕਿਹਨੇ ਰੋਕਣਾ? ਇਹੋ ਜਿਹਾ ਨਹੀਂ ਹੈਗਾ, ਐ ਤਾਂ ਮੈਨੂੰ ਯਕੀਨ ਆ ਉਹਦੇ ਤੇ।
ਮੈਨੂੰ ਤਾਂ ਨੀ ਲੱਗਦਾ ਦਾਰੂ ਵਾਲਿਆਂ ਨੂੰ ਤਾਂ ਇਹੋ ਜਿਹੀ ਕੰਮ ਹੁੰਦਾ। ਉਹ ਦਾਰੂ ਵਾਲੇ ਤਾਂ ਜਿੱਧਰ ਕਰੀਲ ਚੜ ਗਈ ਉਧਰ ਹੀ ਚੜ ਗਈ।
ਆਏ ਤਾਂ ਚੱਲ ਠੀਕ ਹੈਗਾ, ਉਹ ਇਹੋ ਜਿਹਾ ਨਹੀਂ ਹੈਗਾ, ਮੈਨੂੰ ਮਾੜੀ ਨਿਗਾਹ ਵਾਲਾ ਨਹੀਂ ਹੈਗਾ।
ਮੈਂ ਆਏ ਨਹੀਂ ਕਹਿੰਦੀ ਵੀ ਮਾੜਾ ਹੈ ਉਹ, ਵੀ ਉਹ ਉੱਥੇ ਮਖੌਲ ਕਰੀ ਜਾਂਦਾ ਹੋਣਾ।
ਕਰੀ ਜਾਂਦੇ, ਆਪਾਂ ਨੂੰ ਕੀ ਆ।
ਵੀ ਇੱਥੇ ਕੋਈ ਹੈ ਨਹੀਂ ਸੀ ਘਰੇ ਇਕੱਲਾ ਇਹ।
ਕੀਤਾ ਸੀ ਮੈਨੇ ਫੋਨ, ਕਹਿੰਦਾ ਮੈਂ ਹਜੇ 2 ਦਿਨ ਹੋਰ ਨਹੀਂ ਆਉਂਦਾ। ਮੈਂ ਕਿਹਾ ਠੀਕ ਆ ਭਾਈ ਰਹਿ, ਮੈਂ ਇਕੱਲੀ ਆ, ਮੇਰਾ ਜੀ ਜਾਂ ਲੱਗਦਾ ਸੀ। ਪਹਿਲਾਂ ਮੇਰੀ ਸਲਾਹ ਸੀ, ਮੈਂ ਚੱਲ ਮੈਂ ਚਾਚੀ ਕੋਲ ਜਾ ਕੇ ਆਉਂਗੀ।
ਤੇ ਫਿਰ ਆ ਜਾਂਦੀ, ਤੂੰ ਕਦੋਂ ਆਉਣੀ ਆ? ਤੂੰ ਤਾਂ ਅੰਦਰੋਂ ਬਾਹਰ ਨਹੀਂ ਹੁੰਦੀ।
ਮੈਂ ਨਾ ਕੰਮ ਕਰਨ ਲੱਗ ਗਈ, ਫਿਰ ਮੈਂ ਹੁਣੀ ਬੈਠੀ ਸੀ ਆ ਕੇ ਕੰਮ ਕਰਕੇ, ਮੈਂ ਕਿਹਾ ਚੱਲ ਠੰਡੇ ਹੋਏ ਜਾ ਕੇ ਆਉਂਗੀ, ਲਾਈਟ ਭੱਜ ਗਈ।
ਇਹ ਤਾਂ ਚਾਚੀ ਆ, ਚਾਚੀ ਨੂੰ ਨਹੀਂ ਸਰਦਾ ਕੁਛ। ਚਾਚੀ ਦੇ ਗੋਲਾ ਬਣਿਆ ਪਿਆ ਸੀ, ਮੈਂ ਕਿਹਾ ਗੱਲਾਂ ਬਾਤਾਂ ਕਰਕੇ ਆਵਾਂ।
ਆਹੋ, ਗੋਲਾ ਬਣਿਆ ਪਿਆ ਸੀ, ਤੂੰ ਹੀ ਤਾਂ ਨਾਲੇ ਕੋਲੇ ਖੜੀ ਨੂੰ ਉਂਗਲਾਂ ਲਾਈ ਗਈ ਉਹਨੂੰ, ਨਾਲੇ ਤਾਂ ਤੂੰ ਉੱਧਰ ਡੱਕਾ ਛੱਡ ਦਿੰਨੀ ਆ, ਨਾਲੇ ਤੂੰ ਮੇਰੇ ਨਾਲ ਕਰਦੀ ਆ, ਆਏ ਨਹੀਂ ਕਰਦੇ ਹੁੰਦੇ।
ਨਾ ਡੱਕਾ ਮੈਂ ਕਿਹਦੇ ਕੋਲ ਸਿੱਟਤਾ?
ਸਾਰੀਆਂ ਗੱਲਾਂ ਤਾਂ ਤੈਂ ਦੱਸੀਆਂ ਤੀ ਕੁੜੀ ਨੂੰ ਆ ਕਿ ਤੇਰੀ ਭੈਣ ਜਵਾਕਾਂ ਨੂੰ ਘਰੋਂ ਬਾਹਰ ਨਹੀਂ, ਉਹ ਤਾਂ ਫਾਹੇ ਲਾ ਕੇ ਕੱਢਦੀ ਹੈਗੀ।
ਆਏਂ ਤਾਂ ਉਹਨੇ ਕੋਲੋਂ ਬਣਾਈਆਂ ਨਹੀਂ ਮੈਂ ਕਿਹਾ। ਤੇ ਉਹ ਤਾਂ ਫਿਰ ਆਪਦੇ ਕੋਲੋਂ ਹੀ ਬਣਾ ਲਿਆ, ਤੈਨੂੰ ਪਤਾ ਤੇਜ਼ ਕਿੱਡੀ ਆ ਉਹ।
ਹਾਂ, ਬਹੁਤ ਕੁਝ ਬੋਲੀ ਹੈਗੀ, ਤੂੰ ਤਾਂ ਬਾਗੀ ਸੀ। ਤੇਜ਼ ਇੰਨੀ ਤੇਜ਼ ਨਹੀਂ ਹੈਗੀ, ਉਹ ਤਾਂ ਚੱਕਾਂ ਤੇ ਚੜ ਗਈ ਸੀ ਤੇਰੀਆਂ ਤੇ।
ਫਿਰ ਮੇਰੀਆਂ ਚੱਕਾਂ ਤੇ ਕਾਹਨੂੰ ਚੜੀ ਐ?
ਆਪਾਂ ਤਾਂ ਮੂੰਹ ਤੇ ਕਹਿੰਦੇ ਆ।
ਸਾਰਾ ਦਿਨ ਤਾਂ ਉਹ ਬਾਹਰ ਅੰਦਰ ਰਹਿੰਦੀ ਐ। ਜਿਹੜਾ ਬੰਦਾ ਬਾਹਰ ਕੇਰਾ ਲੱਗ ਗਿਆ ਨਾ, ਉਹ ਤਾਂ ਪੁਲਿਸ ਵਾਲਿਆਂ ਵਰਗਾ ਹੋ ਜਾਂਦਾ ਬਾਹਰ ਜਾ ਕੇ ਤਾਂ।
ਹਾਂ, ਉਹ ਤਾਂ ਚੱਲ ਠੀਕ ਆ, ਚੱਲ ਬਾਹਰ ਅੰਦਰ ਰਹਿੰਦੀ ਹੈਗੀ, ਬੜੇ ਬੜੇ ਅਫਸਰਾਂ ਚ ਉੱਤੇ ਚੱਲ ਜਿੱਥੇ ਪੜ੍ਹਦੀ ਹੈਗੀ।
ਨਾਲੇ ਕੌਣ ਕਿਸੇ ਦਾ ਸਿੱਖਿਆ ਸਿੱਖ ਜੂ, ਹੁਣ ਤਾਂ ਸਿੱਖੇ ਸਿਖਾਏ ਐ।
ਤੇਰੇ ਸਾਹਮਣੇ ਦੀ ਗੱਲ ਆ, ਦੇਖ ਲੈ ਮੈਂ ਪਾਣੀ ਫੜਾਉਣ ਲੱਗੀ, ਸਾਰੇ ਜ਼ੋਰ ਦੀ ਐ ਮਾਰਿਆ ਭਗਾ ਕੇ।
ਹਾਂ, ਹੋਰ ਗਲਾਸ ਮਾਰੇ ਵਗਾ ਕੇ।
ਚੰਗੀ ਲੱਗਦੀ ਆ, ਮੈਂ ਤਾਂ ਵੱਡੀ ਆ, ਮੇਰੇ ਨਾਲ ਧੱਕਾਸ਼ਾਹੀ ਕਰਦੀ।
ਫਿਰ ਤਾਂ ਉਹਨੇ ਸੋਚਣੀ ਸੀ, ਤਾਂ ਪੁੱਤ ਉਹਨੇ ਸੋਚਣੀ ਸੀ ਫਿਰ।
ਤੂੰ ਤਾਂ ਬਾਗੀ ਸੀ ਚਾਚੀ, ਮਗਰੋਂ ਬਹੁਤ ਕੁਛ ਹੋਇਆ।
ਮੈਂ ਤਾਂ ਫਿਰ ਐਂ ਬਾਗੀ, ਮੈਂ ਕਿਹਾ ਹੁਣ ਵਿੱਚ ਮੇਰਾ ਨਾਂ ਵੇਚੀ ਜਾਂਦੀਆਂ, ਕੱਲ ਨੂੰ ਮੈਨੂੰ ਥਾਣੇ 'ਚ ਖਿੱਚੀ ਫਿਰਨਗੀਆਂ, ਸਰਪੰਚ ਬੰਬਾ ਦੇ ਸੱਦਣਗੇ ਮੈਨੂੰ ਫਿਰ।
ਹਾਂ, ਮੈਂ ਤੋਂ ਫਿਰ ਹਰਖ ਚ ਵੱਜਿਆ ਥੱਪੜ ਉਹਦੇ।
ਫਿਰ ਗਾਹਾਂ ਸਾਡੇ ਜਵਾਕ ਮੈਨੂੰ ਡਾਂਗਾ ਚੱਕਣਗੇ, ਬਹੂਆਂ ਗੁੱਤ ਪੱਟਣਗੀਆਂ ਮੇਰੀ, ਕਹਿਣਗੀਆਂ ਆਹ ਲਾਂਬੇ ਲਿਆਉਣੀ ਆ ਤੂੰ ਘਰੇ।
ਚੱਲ ਕੋਈ ਨਾ, ਹੋਰ ਚਾਹ ਚੂ ਬਣਾਵਾਂ?
ਨਾ ਚਾਹ ਤਾਂ ਬਸ ਪੁੱਤ ਮੈਂ ਜਾਨੀ ਆ, ਮੇਰਾ ਤਾਂ ਜੂੰ ਮਨ ਜਾ ਉਧਰ ਪਿਆ ਸੀ। ਮੈਂ ਕਿਹਾ ਚੱਲ ਮੈਂ ਜਾ ਆਉਣੀ ਆ, ਮੈਂ ਦੇਖਦੀ ਆ ਜਾ ਕੇ, ਹੁਣ ਤਾਂ ਸੰਨੇ ਟਾਈਮ ਹੋਇਆ ਪਿਆ, ਸੰਨੀ ਸੁੰਨੀ ਪਵਾਉਣੀ ਜਾ ਕੇ।
ਠੀਕ ਨਾ, ਕੋਈ ਨਾ।
ਹਾਂ।
ਮਾਨ ਉਧਰਿਆ ਪਿਆ ਸੀ ਇਹਦਾ, ਆਏ ਨਹੀਂ ਪਤਾ ਵੀ ਮੱਚਦੀ ਅੱਗ 'ਚ ਫੂਸ ਤਾਂ ਅਸੀਂ ਪਾ ਕੇ ਗਈਆਂ ਹੈਂ। ਜੇ ਤੂੰ ਨਾ ਚੁਗਲੀਆਂ ਲਾਉਂਦੀ, ਕਾਹਨੂੰ ਸਾਡਾ ਇੱਥੇ ਤੱਕ ਗੱਲ ਪਹੁੰਚਦੀ? ਐਂ ਲਾ ਕੇ ਸੀਖ ਭਾਂਬੜ ਮਚਾ ਕੇ ਸਿੱਟ ਗਈ, ਟੋਬੇ ਚਿੱਟ ਮਾਰ ਗਈ, ਛੱਟੇ ਸਾਡੇ ਤੇ ਪੈ ਗਏ। ਆਪ ਮੁੜ ਕੇ ਤੁਰਦੀ ਲੱਗੀ, ਫਿਰ ਖੜੀ ਵੀ ਨਾ। ਵੱਡੀ ਆਈ ਮਨ ਉਧਰੇ ਦੀ।
ਉਹ ਕਿਉਂ ਮਨੀ, ਕੀ ਹਾਲ ਨੇ?
ਕੀ ਹਾਲ ਆ?
ਤੂੰ ਇੱਥੇ ਬੈਠਾ, ਮੈਂ ਤੈਨੂੰ ਉੱਧਰ ਲੱਭਦਾ ਫਿਰਦਾ।
ਵਧੀਆ ਵਧੀਆ। ਕਿਵੇਂ ਸੀ ਉਹ?
ਹੋਰ
ਵੈਸੇ ਹੀ ਮਾਂ ਚੱਲ ਹਵਾਈ ਚੱਲੀ ਜਾਂਦੀ ਆ, ਬਹਿਣੇ ਇੱਧਰ।
ਵਧੀਆ ਯਾਰ, ਹੋਰ ਕੀ ਬਣਦਾ?
ਹੂੰ। ਉਸ ਨਹੀਂ ਮੰਨਦਾ, ਬੈਠੇ ਸੀ ਬਸ ਹੁਣ।
ਮੈਂ ਤੈਨੂੰ ਇੱਕ ਗੱਲ ਪੁੱਛਣੀ ਸੀ ਯਾਰ।
ਹਾਂ ਬਾਈ।
ਇਹ ਉਹਨਾਂ ਦੇ ਕੀ ਚੱਕਰ ਪੈ ਰਿਹਾ ਇਹਨਾਂ ਦੇ ਜੱਗੇ ਕੇ?
ਕਿਹਨਾਂ ਦੇ?
ਜੱਗੇ ਕੇ।
ਅੱਛਾ ਅੱਛਾ, ਆ ਚਾਚੇ ਕੇ।
ਤੇਰੀ ਭਾਬੀ। ਹਾਂ ਹਾਂ ਹਾਂ
ਠੀਕ ਆ ਠੀਕ ਆ। ਉਹਨਾਂ ਦੇ ਯਾਰ ਪਤਾ ਕੀ ਚੱਕਰ ਪੈ ਗਿਆ? ਉਹ ਯਾਰ ਜਿਹੜਾ ਵਿਆਹ ਜਿਹਾ ਹੋਇਆ ਸੀਗਾ, ਉਹ ਜਵਾਕ ਜਿਹੀ ਨਹੀਂ ਸੀ ਸਾਂਭ ਰਹੀ ਭਾਬੀ, ਤੇ ਉਹਦੀ ਭੈਣ ਉਹਦੇ ਕੋਲੇ ਰਹਿੰਦੀ ਸੀਗੀ ਛੋਟੀ।
ਹਾਂ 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 ਹਾਂ, ਉਰੇ ਰਹਿੰਦੀ ਆ। ਹਾਂ
ਹਾਂ, ਉਹਦੇ ਨਾਲ ਕਿਤੇ ਲੜਾਈ ਲੜੂਈ ਹੋ ਗਈ, ਉਹਨਾਂ ਨੇ ਭੇਜਣੇ ਸੀ ਹੋਸਟਲ 'ਚ।
ਹਾਂ।
ਉਹ ਛੋਟੀ ਉਹਨੂੰ ਕਹਿੰਦੀ ਵੀ ਤੂੰ ਇਹਨਾਂ ਦਾ ਆਪਣਾ ਫਿਊਚਰ ਖਰਾਬ ਕਰ ਰਹੀ ਆ ਉੱਥੇ ਭੇਜ ਕੇ।
ਅੱਛਾ
ਗੱਲ ਐ ਹੋ ਗਈ, ਉਹ ਤਾਂ ਆਪਦੇ ਜਣੇ ਘਰੋਂ ਕੱਢਦੀ ਸੀ ਯਾਰ ਵੱਡੀ ਉਹਨੂੰ, ਜਵਾਕਾਂ ਨੂੰ।
ਅੱਛਾ, ਮਤਲਬ ਜਿਹੜੀ ਵੱਡੀ ਆ ਉਹ ਸਕੀਮ ਬਣਾ ਕੇ ਹੋਸਟਲ ਵਾਲੀ ਉਹਨਾਂ ਨੂੰ ਭੇਜ ਰਹੀ ਆ।
ਹੂੰ। ਹਾਂ, ਉਹਨੂੰ ਐ ਸੀ ਵੀ ਜ਼ਮੀਨ ਜਮੂਨ ਉਰੀ ਰਹਿ ਜੂ ਸਾਰਾ ਕੁਛ, ਤੂੰ ਸਮਝਿਆ ਕਰ।
ਠੀਕ ਆ, ਸਮਝ ਗਿਆ।
ਉਹ ਜਵਾਕੜੀ ਜੀ ਕਰਦੀ ਸੀ ਦੁਖੀ ਉਹਨੂੰ, ਛੋਟੀ ਜਿਹੀ ਨਿਆਣੀ ਸੀ ਜਿਹੜੀ।
ਹੂੰ ਹੂੰ।
ਉਹ ਕਹਿੰਦੀ ਮੇਰੀਆਂ ਅੱਖਾਂ ਸਾਹਮਣੇ ਰਹਿੰਦੀ ਐ, ਮੈਨੂੰ ਕਹਿੰਦੀ ਤੰਗ ਕਰਦੀ ਆ, ਮੈਨੂੰ ਕਟਵਾਉਂਦੀ ਆ, ਕਹਿੰਦੀ ਮੇਰੇ ਘਰ ਵਾਲੇ ਤੋਂ।
ਤੇ ਉਹ ਜਵਾਕਾਂ ਦਾ ਜਿਹੜਾ ਡੈਡੀ ਸੀ ਕਿਤੇ ਦਾਰੂ ਦੂਰੂ ਪੀ ਕੇ ਕੁੱਟਦਾ ਹੋਣਾ, ਤੇ ਉਹ ਉਹਨੂੰ ਆਏ ਸੀ ਮੈਨੂੰ ਇਹ ਜਵਾਕ ਨਹੀਂ ਕਿੱਥੋਂ।
ਠੀਕ ਹੈ, ਚੱਲ ਚੱਲ ਕੋਈ ਨਹੀਂ। ਤੈਂ ਜਿਹੜੇ ਮੇਰੇ ਕੰਮ ਦੀ ਗੱਲ ਸੀ ਉਹ ਮੈਨੂੰ ਦੱਸਤੀ ਤੈਂ, ਕੰਮ ਤੀ ਯਾਰ ਕੋਈ।
ਤੈਨੂੰ ਕੀ ਕੰਮ ਸੀ? ਚਾ ਹਾਂ ਦੱਸ ਕੇ ਜਾ, ਤੈਨੂੰ ਮੈਂ ਹੈ ਕੰਮ ਕੀ
ਤੈਨੂੰ ਮੈਂ ਜਦੋਂ ਉਹ ਕੰਮ ਹੋਇਆ ਨਾ ਤੈਨੂੰ ਮੈਂ ਫੇਰ ਦੱਸੂ।
ਫਿਰ ਵੀ
ਚੰਗਾ ਚੱਲ ਠੀਕ ਆ, ਹੁਣ ਮੈਨੂੰ ਜਾਣ ਦੇ। ਚੰਗਾ, ਦੱਸੂ ਦੱਸੂ ਤੈਨੂੰ ਬਸ।
ਕੰਮ ਕੀ ਸੀ ਤੈਨੂੰ? ਇਹਨੂੰ ਭੈਣ ਨੂੰ ਕੀ ਕੰਮ ਹੋਊਗਾ?
ਲੱਗਦੀ ਤਾਂ ਰਾਣੀ ਆ। ਰਾਣੀ,
ਹਾਂਜੀ,
ਤੁਸੀਂ ਇੱਥੇ ਕਿਵੇਂ?
ਤੁਸੀਂ ਕਿਵੇਂ?
ਮੇਰਾ ਪਿੰਡ ਆ, ਮੈਂ ਤਾਂ ਇੱਥੇ ਆਗਾ।
ਅੱਛਾ, ਇਹ ਤੁਹਾਡਾ ਪਿੰਡ ਹੈ?
ਹਾਂ, ਤੁਸੀਂ ਇੱਥੇ ਕਿਵੇਂ?
ਮੈਂ ਤਾਂ ਯਾਰ ਨਾ ਮੇਰੀ ਤਾਂ ਪੀਜੀ ਹੈਗੀ ਬਾਬਾ ਮੋਨੀ ਕਾਲਜ 'ਚ, ਪਰ ਮੈਂ ਬੱਚਿਆਂ ਨੂੰ ਨਹੀਂ ਨਾਲ ਰੱਖ ਸਕਦੀ, ਉਹ ਕਹਿੰਦੇ ਪੀਜੀ ਦੇ ਰੂਲ ਹੈ।
ਹਾਂ, ਬੱਚੇ ਕਿਵੇਂ
ਬੱਚੇ ਸਿਸਟਰ ਦੇ ਤੁਹਾਨੂੰ ਪਤਾ ਹੀ ਹੋਊਗਾ,
ਕਿਵੇਂ ਕੀ ਹੋਇਆ ਉਹ?
ਉਹ ਦੀਦੀ ਨਾਲ ਕਲੇਸ਼ ਵਾਲਾ ਕਰਦੇ ਬੱਚਿਆਂ ਨਾਲ, ਤਾਂ ਕਰਕੇ ਫਿਰ ਹੁਣ ਮੈਂ ਨਾਲ ਹੀ ਲਿਆਈ।
ਅੱਛਾ ਅੱਛਾ, ਹੁਣ ਤੁਹਾਡੇ ਨਾਲ ਹੀ ਰਹਿੰਦੇ ਨੇ। ਠੀਕ ਆ।
ਦੀਦੀ ਨੇ ਗੁੱਸੇ 'ਚ ਮੈਨੂੰ ਥਾਪੜਾ ਮਾਰਤਾ, ਮੈਨੂੰ ਕਹਿੰਦੀ ਘਰੋਂ ਨਿਕਲ ਜਾ, ਫਿਰ ਮੈਂ ਵੀ ਥੋੜ੍ਹਾ ਗੁੱਸੇ 'ਚ ਹੀ ਆ ਗਈ।
ਅੱਛਾ, ਗਲਤ ਗੱਲ ਆ ਯਾਰ ਫਿਰ ਐਵੇਂ ਹਨਾ।
ਹਾਂ, ਮੈਂ ਉਹੀ ਰੂਮ ਲੱਭਦੀ ਸੀ, ਤੁਹਾਨੂੰ ਦੱਸ ਤਾਂ ਰਹੀ ਸੀ।
ਤੇ ਹੁਣ ਤੁਸੀਂ ਇੱਥੇ ਕਿਵੇਂ ਆਏ ਹੋਏ ਹੋ? ਅੱਛਾ, ਮੈਂ ਤੁਹਾਡੀ ਹੈਲਪ ਕਰਾਂ?
ਨਹੀਂ ਨਹੀਂ, ਕੋਈ ਗੱਲ ਨਹੀਂ।
ਨਹੀਂ ਕਰ ਦਿੰਦਾ, ਕੋਈ ਨਹੀਂ। ਇੱਥੇ ਮੈਨੂੰ ਪਿੰਡ ਆ ਨਾ, ਮੈਨੂੰ ਪਤਾ ਹੈਗਾ, ਮੈਂ ਤੁਹਾਨੂੰ ਇੱਥੇ ਕੋਈ ਰੂਮ ਲੱਭ ਦਿੰਦਾ ਪਿੰਡ 'ਚ।
ਚਲੋ ਕੋਈ ਨਾ, ਤੁਸੀਂ ਨਾ ਐਵੇਂ ਕਰੋ ਵੀ ਜਾਂ ਤਾਂ ਮੈਨੂੰ ਤੁਸੀਂ ਕਾਲ ਕਰਕੇ ਦੱਸ ਦਿਓ ਫਿਰ ਹੈ ਨਾ, ਜੇ ਤੁਹਾਨੂੰ ਕੋਈ ਰੂਮ ਦਾ, ਫਿਰ ਤੁਸੀਂ ਨੰਬਰ ਫੀਡ ਹੀ ਕਰ ਦਿਓ।
ਹਾਂ, ਤੁਸੀਂ ਐਂ ਕਰੋ, ਮੇਰਾ ਨੰਬਰ ਲਿਖ ਲਓ ਨਾ, ਕੋਈ ਵੀ ਉਹ ਹੋਵੇ ਪ੍ਰੋਬਲਮ ਨਾ, ਤੁਸੀਂ ਮੈਨੂੰ ਕਾਲ ਕਰ ਲਿਓ। ਆ ਮੇਰਾ ਨੰਬਰ ਆ, ਸੇਵ ਕਰ ਲਿਓ।
ਠੀਕ ਹੈ ਜੀ, ਧੰਨਵਾਦ।
ਹਾਂ, ਕਿਸੇ ਵੀ ਟਾਈਮ ਮੈਨੂੰ ਕਾਲ ਕਰ ਲਿਓ ਜੇ ਕੋਈ ਵੀ ਲੋੜ ਹੋਈ।
ਨਹੀਂ ਨਹੀਂ, ਕੋਈ ਚਲੋ ਠੀਕ ਹੈ ਜੀ।
ਠੀਕ ਹੈ।
ਭਾਬੀ ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ।
ਭਾਬੀ ਮੋਟਰਸਾਈਕਲ ਘਰੀ ਆ, ਮੋਟਰਸਾਈਕਲ ਲੈ ਕੇ ਜਾਣਾ ਸੀ,
ਕਿਵੇਂ? ਤੈਂ ਕਿੱਥੇ ਜਾਣਾ?
ਉਹ ਖੇਤ ਜਾ ਕੇ ਆਉਣਾ ਮਾੜਾ ਜਿਹਾ।
ਖੇਤ ਜਾ ਕੇ ਆਣਾ?
ਹਾਂ
ਮੋਟਰਸਾਈਕਲ ਤਾਂ ਲੈ ਜੀ, ਉੱਥੇ ਖੜਿਆ ਗਾ।
ਠੀਕ ਆ, ਫਿਰ ਮੈਂ ਲੈ ਆਉਣਾ।
ਸੱਚ ਉਰੇ ਅਮਣੀ ਮੇਰੀ ਗੱਲ ਸੁਣ ਵੇ।
ਹਾਂ ਜੀ।
ਵੇ ਸੱਚ ਤੈਨੂੰ ਸਾਡੇ ਵਾਲੀ ਕੁੜੀ ਦਾ ਪਤਾ, ਰਾਣੀ ਦਾ?
ਰਾਣੀ ਦਾ?
ਹਾਂ।
ਹਾਂ ਜਾਨਾ ਤਾਂ ਮੈਂ ਹੁੰਨਾ ਕੋਲੇ ਵੀ, ਤੇ ਆਉਂਦੀ ਵੀ ਹੁੰਦੀ ਆ ਉੱਥੇ।
ਅੱਛਾ,
ਹਾਂ ਦੇਖਿਆ ਮੈਂ ਬਹੁਤ ਵਾਰ ਆਉਂਦੀ ਹੁੰਦੀ ਆ ਤੁਹਾਡੇ ਵੀ।
ਹੈ ਵੇ ਸਾਡੇ ਜਵਾਕ ਵੀ ਨਾਲ ਨੇ ਉਹਦੇ?
ਜਵਾਕਾਂ ਬਾਰੇ ਨਹੀਂ ਭਾਬੀ ਮੈਂ ਦੇਖਿਆ, ਐਵੇਂ ਕਹਾਂ ਤੈਨੂੰ ਵੀ ਮੈਂ ਜਵਾਕਾਂ ਦੇਖੇ ਹੁਣ ਉੱਥੇ।
ਜਵਾਕਾਂ ਬਾਰੇ
ਜਵਾਕ ਨਾਲੇ ਉਹਦੇ ਅੰਦਰ ਥੋੜੀ ਲਾਉਣਾ ਉਹ, ਕਲਾਸਾਂ ਥੋੜੀ ਲਾਉਣਾ ਉਹ।
ਫਿਰ ਤਾਂ ਮਾੜਾ ਮੋਟਾ ਪਤਾ ਹੀ ਹੋਊਗਾ ਵੀ ਜਵਾਕ ਨਾਲ ਰਹਿ ਰਹੇ ਨੇ ਕਿ ਕੱਲੀ ਰਹਿ ਰਹੀ ਹੈ।
ਜਵਾਕ ਮੈਂ ਕਦੇ ਨਾਲ ਤਾਂ ਨਹੀਂ ਦੇਖੇ ਭਾਬੀ, ਦੇਖ ਤੈਨੂੰ ਝੂਠ ਮਾਰਦਾ ਕਹਿਦਾ ਵੀ ਹਾਂ ਭਾਈ ਮੈਂ ਦੇਖੇ ਨੇ, ਮੈਂ ਤਾਂ ਨਹੀਂ ਦੇਖੇ। ਕੱਲੀ ਆਉਂਦੀ ਹੁੰਦੀ ਆ, ਉਹ ਤਾਂ ਕੱਲੀ ਉਹ ਮੁੜਦੀ ਹੈਗੀ।
ਦੇ
ਮੈਂ ਤਾਂ ਕਦੇ ਨਾਲ ਫਿਰਦੇ ਵੀ ਨਹੀਂ ਦੇਖੇ।
ਕੱਲੀ ਆਉਂਦੀ ਹੈ। ਅੱਛਾ ਜੀ, ਦੇਖ ਲਾ ਉਹਨੇ ਤੁਹਾਡੇ ਸਾਹਮਣੇ ਮੇਰੇ ਨਾਲ ਕੀ ਕੀਤੀ ਹੈ।
ਹਾਂ ਮੈਂ ਤਾਂ ਹੁਣ ਭਾਬੀ ਕੀ ਕਹਿ ਸਕਦਾ, ਜਿਵੇਂ ਤੂੰ ਮੈਨੂੰ ਕਿਹਾ ਸੀਗਾ ਮੈਂ ਤੇਰੇ ਸਾਹਮਣੇ ਐਡਮਿਸ਼ਨ ਕਰਾਉਣ ਲਈ, ਮੈਂ ਤਾਂ ਤੇਰੀ ਗੱਲ ਮੰਨੀ।
ਕਹਿ ਤਾਂ ਨਹੀਂ ਉਹੀ ਗੱਲ ਆਪਾਂ ਭਲੇ ਵਾਸਤੇ ਕਰਦੇ ਸੀ, ਹੁਣ ਆਪ ਦੇ ਲਾ ਜਵਾਕਾਂ ਖਾਤਰ ਕੀ ਕੁਛ ਕਰਕੇ ਗਈ ਹੈ ਮੇਰੇ ਨਾਲ।
ਇਹ ਤਾਂ ਗੱਲ ਠੀਕ ਆ ਭਾਬੀ।
ਮੈਥੋਂ ਹਰਖ ਜਿਹਦੇ ਥੱਪੜ ਵੀ ਵੱਜਿਆ ਫਿਰ।
ਉਹ ਤਾਂ ਭਾਬੀ ਤੇਰੀ ਗਲਤੀ ਆ ਫਿਰ, ਆ ਇੰਨਾ ਥੋੜੀ ਲੜੀਦਾ ਹੁੰਦਾ।
ਗਲਤੀ ਨਹੀਂ, ਦੱਸਦੀ ਆ ਤੈਨੂੰ ਮੈਂ। ਉਹਨੇ ਮੈਨੂੰ ਹਾਕ ਮਾਰੀ, ਤੇਰੀ ਮੰਮੀ ਵੀ ਆਈ ਹੋਈ ਸੀ ਉਸ ਟਾਈਮ।
ਅੱਛਾ
ਸਾਰੇ ਪਵਾੜੇ ਦੀ ਜੜ ਤਾਂ ਤੇਰੀ ਮਾਂ ਗਈ।
ਉਹ ਤਾਂ ਭਾਬੀ ਤੁਹਾਡੀ ਆਪਦੀ ਗੱਲ ਰਹਿ ਗਈ ਬੁੜੀਆਂ ਦੀ, ਮੈਨੂੰ ਤਾਂ ਨਾ ਵਿੱਚ ਲਿਆ।
ਬੁੜੀਆਂ ਦੀ ਤੈਨੂੰ ਪਤਾ ਗਾ, ਬੁੜੀਆਂ ਦੀ ਕਹਿੰਦੇ ਹੁੰਦੇ ਨੇ ਗੁੱਤ ਪਿੱਛੇ ਮੱਤ ਹੁੰਦੀ ਹੈ, ਪਰ ਪੰਜੇ ਉਂਗਲਾਂ ਇੱਕਸਾਰ ਨਹੀਂ ਹੁੰਦੀਆਂ।
ਹੋਰ ਮੈਨੂੰ ਵਿੱਚ ਨਾ ਲਿਆ, ਮੈਂ ਤਾਂ ਦੇਖ ਤੇਰੀ ਗੱਲ ਕਹਿਣ ਪਿੱਛੇ ਮੈਂ ਤਾਂ ਐਡਮਿਸ਼ਨ ਕਰਵਾਤੀ ਸੀ।
ਕਰਾਤੀ ਸੀ, ਮੈਂ ਉਹਨੂੰ ਪਾਣੀ ਦਾ ਗਲਾਸ ਫੜਾਉਣ ਲੱਗੀ, ਭਗਾੜਾ ਮਾਰਿਆ ਗਲਾਸ। ਤੇਰੀ ਮੰਮੀ ਵੀ ਕੋਲੀ ਬੈਠੀ ਸੀ ਤੇ ਉਹ ਤਾਂ ਤੁਰ ਗਈ, ਮੱਚਦੀ ਅੱਗ 'ਚ ਫੂਸ ਪਾ ਕੇ ਤੁਰਦੀ ਲੱਗੀ, ਮੁੜ ਕੇ ਸਾਡਾ ਪੰਗਾ ਪੈ ਗਿਆ।
ਚੱਲ ਭਾਬੀ, ਮੈਨੂੰ ਮੋਟਰਸਾਈਕਲ ਦੇਣਾ ਦੇ ਦੇ, ਤੂੰ ਤਾਂ ਹੋਰ ਹੀ ਗੱਲਾਂ ਲੱਗ ਗਈ, ਤੂੰ ਤਾਂ ਮੇਰੇ ਨਾਲ ਲੜਨ ਲੱਗ ਗਈ।
ਲੜਦੀ ਨਹੀਂ ਚੰਗਾ, ਮੋਟਰਸਾਈਕਲ ਤਾਂ ਲੈ ਜਾ, ਨਾਲ ਕਿਤੇ ਹੋਰ ਨਾ ਜਾ ਕੇ ਬਹਿ ਜੀ ਮੁੰਡਿਆਂ ਦੀ ਢਾਣੀ 'ਚ।
ਨਹੀਂ ਨਹੀਂ, ਮੈਂ ਤਾਂ ਮੋਟਰਸਾਈਕਲ ਤੇ ਆਣਾ ਮੈਂ ਤਾਂ।
ਹਾਂ ਤੇਲ ਨਾ ਬੇ ਤੇਲ ਨਾ ਸਾਰਾ ਮਚਾ ਦੇਈ।
ਨਹੀਂ ਨਹੀਂ, ਕਿਧਰੇ ਨਹੀਂ ਮਚਾਉਂਦਾ।
ਚੀਜ਼ਾਂ ਲੈਣ ਨੂੰ ਤਾਂ ਤੁਰੇ ਆਉਂਦੇ ਨੇ। ਹਾਂ ਦੇਖ ਲੈ ਨਾ, ਐਡੇ ਵੱਡੇ ਪਿੰਡ 'ਚ ਇਹਨੂੰ ਮੋਟਰਸਾਈਕਲ ਹੀ ਨਹੀਂ ਮਿਲਿਆ। ਨਾਲੇ ਇੰਨੇ ਇੰਨੇ ਰੁਪਈਏ ਵੜਦੇ ਨੇ ਲੋਕਾਂ ਦੇ, ਕੁਛ ਨਾ ਕੁਛ ਕਰਾਉਂਦੇ ਨੇ, ਇੱਕ ਮੋਟਰਸਾਈਕਲ ਨਹੀਂ ਲੈ ਸਕਦੇ। ਜਿਹੜਾ ਵੀ ਆਉਂਦਾ ਇੱਧਰ ਨੂੰ ਆਉਂਦਾ ਭੱਜਿਆ। ਹਜੇ ਸਾਡੇ ਨਾਲ ਕੀ ਕੀ ਕੁਛ ਕਰਾਤਾ, ਹਜੇ ਸਾਡੇ ਤੋਂ ਸੰਦ ਭਾਲਦੇ ਨੇ, ਮੋਟਰਸਾਈਕਲ ਦੇ ਦਿਓ, ਕਦੇ ਕਹਿਣਗੇ ਆਹ ਦੇ ਦਿਓ, ਬਸ ਉਹ ਸਰੇ ਹੀ ਪਿਆ ਲੋਕਾਂ ਦਾ। ਲੈ, ਕਿੰਨੇ ਦਿਨ ਹੋ ਗਏ ਉਹਨੂੰ ਗਏ ਨੂੰ, ਚੌਰੇ ਨੂੰ ਆਏ ਨਹੀਂ ਆਉਂਦਾ ਵੀ ਮੈਂ ਘਰੇ ਆ ਜਾਵਾਂ। ਦੇਖਾ ਤਾਂ ਸਹੀ ਫੋਨ ਲਾ ਕੇ, ਪਹਿਲਾਂ ਮੇਰਾ ਫੋਨ ਨਹੀਂ ਚੱਕਿਆ। ਇਹ ਕਿਹਦਾ ਲੈ ਫੋਨ ਆਈ ਗਿਆ ਲੈ। ਹੈਲੋ ਹੈਲੋ, ਹਾਂਜੀ ਕਿਵੇਂ ਹੋ?
ਹੈਲੋ। ਹੈਂ?
ਕਿਵੇਂ ਹੋ ਜੀ?
ਠੀਕ ਹੈ, ਵਧੀਆ, ਤੂੰ ਦੱਸ ਕਿਵੇਂ ਆ?
ਠੀਕ ਹੈ ਠੀਕ ਹੈ। ਤੇ ਭੂਆ ਹੋਣੇ ਕਿਵੇਂ, ਠੀਕ ਨੇ?
ਭੂਆ ਹੁਣੇ ਠੀਕ ਆ, ਵਧੀਆ। ਯਾਰ ਮਾਂਗਰੀ ਲਾ ਲੈਣੀ ਆ ਫੋਨ, ਕਿਤੇ ਜਾਣ ਵੀ ਨਹੀਂ ਦਿੰਦੀ।
ਤੁਹਾਨੂੰ ਕਿੰਨੇ ਦਿਨ ਹੋ ਗਏ ਘਰੋਂ ਗਿਆਂ ਨੂੰ, ਹੁਣ ਆਏ ਤਾਂ ਸੋਚ ਲਓ ਵੀ ਘਰੇ ਆਉਣਾ ਮੈਂ।
ਘਰੇ ਆਉਣਾ ਫਿਰ ਤੈਨੂੰ ਘਰੇ ਕੀ ਹੁੰਦਾ ਕੱਲੀ ਨੂੰ ਦੱਸ।
ਲੈ ਮੈਂ ਕੱਲੀ ਆ, ਮੇਰਾ ਜੀ ਨਹੀਂ ਲੱਗਦਾ ਹੈਗਾ ਦੱਸ।
ਜੀ ਨਹੀਂ ਲੱਗਦਾ, ਕੋਈ ਨਹੀਂ, ਲਵਾ ਦੂੰ ਆ ਕੇ।
ਬੱਚਾ ਉਰੇ ਆ, ਸ਼ਰਮ ਕਰ ਲੈ ਸ਼ਰਮ, ਹੁਣ ਤੂੰ ਕੋਈ ਨਿਆਣਾ ਨਹੀਂ ਹੈਗਾ, ਜਿੱਥੇ ਜਾਣਾ ਜਾ ਕੇ ਬਹਿ ਜਾਣਾ, ਘਰੇ ਦੇਖ ਲਿਆ ਕਰ ਮਾੜਾ ਮੋਟਾ।
ਹਾਂ, ਉਹ ਘਰੇ ਕੀ ਹੁੰਦਾ ਹੈ? ਉਹੀ ਬੋਲੀ ਜਾਂਦੀ ਆ, ਭੂਆ ਜੀ ਮੇਰੇ ਕੋਲੇ ਬੈਠੇ ਨੇ।
ਕੋਲੇ ਬੈਠੇ ਨੇ ਭੂਆ ਜੀ, ਭੂਆ ਜੀ ਨੂੰ ਕਹਿ ਦੇ ਵੀ ਮੈਂ ਹੁਣ ਘਰੇ ਜਾਣਾ, ਮੈਂ ਕੱਲੀ ਆਂਗੀ ਦੱਸ।
ਉਹ ਤੂੰ ਕੱਲੀ ਕਿੱਥੋਂ, ਤੂੰ ਤਾਂ ਆਪਦੀਆਂ ਮਾਰੀ ਜਾਂਦੀ ਆ ਰਾਣੀ, ਤੇ ਜਵਾਕ ਹੈਗੇ ਤਾਂ ਹੈਗੇ ਨੇ ਘਰੇ।
ਜਵਾਕ ਤਾਂ ਹੈਗੇ ਨੇਗੇ, ਜਵਾਕਾਂ ਬਾਰੇ ਮੈਂ ਤੁਹਾਨੂੰ ਦੱਸਣਾ ਸੀ, ਤੁਸੀਂ ਘਰੇ ਆ ਜਾਓ, ਚੱਲ ਫੇਰ ਹੀ ਦੱਸੂਗੀ।
ਫੇਰ ਕੀ ਕਰਤਾ ਹੁਣ ਇਹ ਜਿਹਾ ਤੈਂ?
ਓਹੋ ਮੈਨੇ ਕੁਛ ਨਹੀਂ ਕਰਿਆ ਹੈਗਾ,
ਹਾਂ,
ਕੁਛ ਨਹੀਂ ਕਰਿਆ, ਬਸ ਤੁਸੀਂ ਕੋਈ ਨਾ ਘਰੇ ਆ ਜਾਓ, ਕੱਲ ਤੱਕ ਮੁੜ ਆਉਂਗੇ।
ਬਸ ਮੈਂ ਆਉਣਾ ਹੈਗਾ, ਕੋਈ ਗੱਲ ਨਹੀਂ, ਆ ਜਾਊਂਗਾ ਮੈਂ ਕੱਲ ਨੂੰ ਆ ਜਾਊਂਗਾ, ਜਾਂ ਇਹ ਨਹੀਂ ਪਤਾ ਹੱਥ ਨਹੀਂ ਆ ਜਾ।
ਠੀਕ ਹੈ ਠੀਕ ਹੈ, ਆਥਣੇ ਆਉਣਾ ਹੋਇਆ ਆਥਣੇ ਆ ਜਾਓ, ਨਹੀਂ ਫਿਰ ਸਵੇਰੇ ਆ ਜਿਓ।
ਚੰਗਾ,
ਠੀਕ ਹੈ, ਚਲੋ ਠੀਕ ਹੈ, ਮੈਂ ਫੋਨ ਰੱਖਦੀ ਹਾਂ।
ਰੱਖ ਦੇ ਰੱਖ ਦੇ।
ਠੀਕ ਹੈ ਜੀ। ਲੈ ਆਪਦੀਆਂ ਹੀ ਮਾਰੀ ਜਾਂਦਾ ਵੀ ਤੂੰ ਦੱਸ ਘਰੇ ਆ ਜਾ।
ਪਤਾ ਨਹੀਂ ਭਾਜੀ ਤਾਂ ਕਿਹਦੇ ਨਾਲ ਲੱਗੇ ਪਏ ਆ, ਗੁੱਸਾ ਕਰਨਗੇ ਵੀ ਬੱਚਿਆਂ ਨੂੰ ਲੈ ਕੇ ਚੱਲ ਗਈ, ਜੇ ਭੈਣ ਨੇ ਚਪੇੜ ਮਾਰੀ ਸੀ ਦੱਸ ਤਾਂ ਦਿੰਦੀ। ਨਾਲੇ ਉਹਨਾਂ ਨੇ ਤਾਂ ਮੈਨੂੰ ਕੁਛ ਕਿਹਾ ਵੀ ਨਹੀਂ। ਚੱਲ ਲੱਗਿਆ ਤਾਂ ਹੈ।
ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ Rani, ਠੀਕ ਠਾਕ ਆ?
ਹਾਂਜੀ ਠੀਕ ਹੈ, ਭੂਆ ਜੀ ਠੀਕ ਨੇ ਜੀ?
ਹਾਂ ਭੂਆ ਜੀ ਠੀਕ ਨੇ, ਵਧੀਆ।
ਤੇ ਤੁਸੀਂ ਆਏ ਨਹੀਂ ਹੈਗੇ?
ਉਹ ਬਸ ਅੱਜ ਭੂਆ ਜੀ ਨੇ ਰੱਖ ਲਿਆ ਮੈਨੂੰ, ਕਹਿੰਦੀ ਵੀ ਰਹਿ ਜਾ ਅੱਜ, ਕਹਿੰਦੀ ਅੱਜ ਦਾ ਦਿਨ ਚੱਲ ਹੋਰ ਤੜਕੇ ਸੁਨੇਹਾ ਵਗ ਜੀ, ਕਹਿੰਦੀ ਦਵਾਈ ਦਵਾ ਕੇ ਤੇਰਾ ਥੋੜਾ ਜਿਹਾ ਕੱਲ ਜ਼ਿਆਦਾ ਬਿਮਾਰ ਹੋ ਗਏ ਸੀਗੇ।
ਅੱਛਾ, ਤੇ ਉਹ ਭਾਜੀ ਦੀਦੀ ਨਾਲ ਹੋਈ ਗੱਲ ਤੁਹਾਡੀ?
ਕਿਵੇਂ?
ਨਹੀਂ, ਉਹਨਾਂ ਨੇ ਦੱਸਿਆ ਨੀ ਸਾਨੂੰ ਕੁਛ?
ਤੇਰੀ ਆਵਾਜ਼ ਹੀ ਬਦਲੀ ਕਿਉਂ ਲੱਗਦੀ ਹੈ? ਹੈਲੋ।
ਮੈਂ ਕਿਹਾ ਦੀਦੀ ਨੇ ਤੁਹਾਨੂੰ ਦੱਸਿਆ ਨਹੀਂ ਕੁਛ?
ਨਹੀਂ, ਮੈਨੂੰ ਤਾਂ ਫੋਨ ਕੀਤਾ ਸੀ, ਕਹਿੰਦੀ ਵੀ ਆ ਜਾਓ ਤੁਸੀਂ ਪਿੰਡ, ਮੇਰਾ ਜੀ ਨਹੀਂ ਲੱਗਦਾ, ਐਂ ਕਰੀ ਜਾਂਦੀ ਸੀ।
ਕਿਹੜਾ ਜੀ ਭਾਜੀ, ਨਾਲੇ ਤਾਂ ਬੱਚੇ ਘਰੋਂ ਕੱਢ ਤੇ ਨਾਲੇ ਦੀਦੀ ਨੇ ਮੇਰੇ ਚਪੇੜ ਮਾਰੀ, ਮੈਨੂੰ ਘਰੋਂ ਕੱਢਤਾ।
ਅੱਛਾ।
ਹਾਂ, ਮੈਂ ਤਾਂ ਹੁਣ ਬਾਬਾ ਮੋਨੀ ਪੀਜੀ 'ਚ ਰਹਿੰਦੀ ਹੈਗੀ, ਜਿੱਥੇ ਆਪਣਾ ਮੋਨੀ ਡਿਊਟੀ ਜਾਂਦਾ ਹੁੰਦਾ, ਆਪਣੀ ਭਾਨੋ ਤੇ ਚਾਚੀ ਕਾ ਛੋਟਾ ਮੁੰਡਾ, ਉੱਥੇ ਮੈਂ ਤਾਂ ਰਹਿੰਦੀ ਹੈਗੀ, ਬੱਚਿਆਂ ਨੂੰ ਵੀ ਕੇਰਾਂ ਤਾਂ ਨਾਲ ਹੀ ਰੱਖਿਆ ਹੋਇਆ।
ਹਾਂ ਹਾਂ। ਤੇ ਫਿਰ ਕਮਲਗੇ ਤੂੰ ਮੈਨੂੰ ਦੱਸਿਆ ਨਹੀਂ ਫੋਨ ਕਰਕੇ?
ਮੈਂ ਭਾਜੀ ਬਸ ਉਦੋਂ ਗੁੱਸੇ 'ਚ ਆ ਗਈ, ਹੁਣ ਮੈਨੂੰ ਪਛਤਾਵਾ ਹੋਈ ਜਾਂਦਾ ਵੀ ਮੈਨੂੰ ਤੁਹਾਨੂੰ ਦੱਸਣਾ ਚਾਹੀਦਾ ਸੀ, ਮੇਰਾ ਫਰਜ਼ ਬਣਦਾ ਸੀਗਾ।
ਅੱਛਾ, ਤੂੰ ਗੁੱਸੇ ਚ ਆ ਕੇ ਮੈਨੂੰ ਦੱਸਿਆ ਨਹੀਂ ਤੇ ਆਪ ਤੇ ਘਰੋਂ ਨਿਕਲ ਗਈ। ਉਹਦੀ ਹਿੰਮਤ ਕਿਵੇਂ ਹੋਈ ਤੇਰੇ ਥੱਪੜ ਮਾਰਨ ਦੀ, ਨਾਲੇ ਜਵਾਕਾਂ ਨੂੰ ਘਰੇ ਕੱਢਣ ਦੀ?
ਭਾਜੀ ਬਸ ਮੈਂ ਕਿਹਾ ਵੀ ਤੂੰ ਬੱਚਿਆਂ ਨੂੰ ਕਾਹਤੋਂ ਕੁੱਟਦੀ ਆਂ, ਬੱਚਿਆਂ ਤੋਂ ਕੀ ਕਸੂਰ ਹੋਇਆ ਹੈਗਾ? ਤੇ ਕੋਈ ਪੀਜੀ ਪੂਜੀ 'ਚ ਇਹ ਹੋਸਟਲ ਵਗੈਰਾ 'ਚ ਬੱਚਿਆਂ ਨੂੰ ਛੱਡਦੀ ਸੀ, ਮੈਂ ਛੱਡਣ ਨਹੀਂ ਦਿੱਤੇ। ਮੈਂ ਛੋਟੇ ਛੋਟੇ ਇਹਨਾਂ ਨੂੰ ਕਿਹਦਾ ਪਿਆਰ ਮਿਲੇ ਬੱਚਿਆਂ ਨੂੰ ਵਿਚਾਰਿਆਂ ਨੂੰ। ਐਨੇ 'ਚ ਹੀ ਲੜ ਪਈ ਮੇਰੇ ਨਾਲ, ਵਾਹਵਾ ਗੱਲ ਵੱਧ ਗਈ, ਮੇਰੇ ਚਪੇੜ ਮਾਰੀ ਉਹਨੇ, ਮੈਨੂੰ ਕਹਿੰਦੀ ਮੇਰੇ ਘਰੇ ਨਾ ਵੜੀ।
ਚਪੇੜ ਤਾਂ ਮਾਰੀ Rani, ਤੂੰ ਮੈਨੂੰ ਫੋਨ ਕਰ। ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਮੈਂ ਆ ਜੂੰ ਤੜਕੇ ਸੁਨੇਹਾ।
ਠੀਕ ਆ ਭਾਜੀ, ਚਲੋ ਦੀਦੀ ਨੂੰ ਨਾ ਕੁਛ ਕਿਹੋ, ਫਿਰ ਦੀਦੀ ਕਹੂਗੀ ਪਤਾ ਨਹੀਂ ਉਹਨੇ ਫੋਨ ਕਰਕੇ ਸਾਡੇ ਘਰੇ ਕਲੇਸ਼ ਪਾਤਾ।
ਕਲੇਸ਼ ਕਰਨ ਦਾ ਕੀ ਮਤਲਬ, ਤੇਰੇ ਥੱਪੜ ਮਾਰਨ ਦਾ ਕੀ ਮਤਲਬ ਉਹਦਾ? ਤੂੰ ਦੇਖੀ ਹੁਣ ਉਹਦੀ ਗੁੱਤ ਮੈਂ ਕਿਵੇਂ ਪੜਦਾ।
ਚਲੋ ਕੋਈ ਨਾ ਭਾਜੀ, ਤੁਸੀਂ ਘਬਰਾਉਣ ਨਾਲੇ ਭੂਆ ਕਹੂਗੀ ਵੀ ਇੱਥੇ ਵੀ ਨਹੀਂ ਇਹਨਾਂ ਦਾ ਤਾਂ ਕਲੇਸ਼ ਨਿਬੜਦਾ, ਘਰ ਘਰ ਵਾਲਾ ਕਲੇਸ਼ ਹੁਣ ਇੱਥੇ ਲੱਗੇ ਪਏ ਆ।
ਓਏ ਭੂਆ ਤਾਂ ਹੁਣ ਪਰੇ ਬੈਠੀ ਆ, ਮੈਂ ਤਾਂ ਉਰਲੇ ਪਾਸੇ ਆ ਕੇ ਗੱਲ ਕਰੀ ਜਾਂਦਾ। ਖੁੱਲ ਕੇ ਦੱਸ ਹੋਰ ਕੀ ਹੋਇਆ?
ਬਸ ਆਹੀ ਗੱਲ ਸੀ ਭਾਜੀ, ਫਿਰ ਉਹਨੇ ਮੈਨੂੰ ਘਰੋਂ ਕੱਢਤਾ, ਫਿਰ ਮੈਂ ਤਾਂ ਕੋਈ ਬੈਗ ਬੂਗ ਵੀ ਨਹੀਂ ਚੱਕਿਆ, ਨਾ ਕੋਈ ਕੱਪੜਾ ਲੀੜਾ, ਕੇਰਾਂ ਤਾਂ ਮੈਂ ਹੀ ਆ ਗਈ ਗੁੱਸੇ 'ਚ।
ਕੋਈ ਨਹੀਂ, ਇਹਦੀ ਪੱਟੂ ਮੈਂ ਖੁਦ ਨਹੀਂ ਆ ਕੇ ਵੱਡੀ ਉਸ ਦੀ। ਇਹਦੀ ਹਿੰਮਤ ਕਿਵੇਂ ਹੋਈ ਜਵਾਕਾਂ ਨੂੰ ਘਰੋਂ ਕੱਢਣ ਦੀ, ਨਾਲੇ ਤੇਰੇ ਥੱਪੜ ਮਾਰਨ ਦੀ?
ਚਲ ਕੋਈ ਨਾ ਭਾਜੀ, ਤੁਸੀਂ ਨਾ ਕਲੇਸ਼ ਕਰਿਓ, ਤੇ ਹੁਣ ਮੈਂ ਆਉਂਦੀ ਵੀ ਨਹੀਂ, ਕਿਉਂਕਿ ਹੁਣ ਮੈਂ ਕੇਰਾਂ ਘਰੋਂ ਜਦੋਂ ਕਦਮ ਚੱਕ ਲਿਆ, ਮੈਂ ਵਾਪਸ ਨਹੀਂ ਆਉਂਦੀ।
ਤੇ ਮੇਰੀ ਗੱਲ ਸੁਣ, ਫਿਰ ਤੁਸੀਂ ਤਾਂਹੀਓ ਕਹਿੰਦੇ ਹੋ ਕਿ ਤੁਸੀਂ ਤਾਂ ਦਾਰੂ ਪੀਂਦੇ ਹੋ, ਫਿਰ ਮੈਂ ਦਾਰੂ ਕਾਹਤੋਂ ਪੀਂਦਾ? ਇਸੇ ਕਰਕੇ ਹੀ ਪੀਂਦਾ ਨਾ।
ਚਲੋ ਠੀਕ ਹੈ ਭਾਜੀ, ਤੁਸੀਂ ਕੱਲ੍ਹ ਨੂੰ ਆਓ, ਆਪਾਂ ਬਹਿ ਕੇ ਗੱਲ ਕਰਾਂਗੇ ਫਿਰ।
ਚੱਲ ਠੀਕ ਆ Rani, ਓਕੇ।
ਠੀਕ ਹੈ ਜੀ, ਠੀਕ।